ਪ੍ਰਭੂ ਯਿਸੂ ਮਸੀਹ, ਉਹਨਾਂ ਦੇ ਲਈ ਗਲਤ ਸ਼ਬਦਾਵਲੀ ਵਰਤੀ ਗਈ ਔਰ ਸਾਡੇ ਜਿਹੜੇ ਆਤਮਿਕ ਆਗੂ ਨੇ ਜਲੰਧਰ ਦੇ ਵਿੱਚ ਅੰਕੁਰ ਯੂਸਫ ਨਰੂਲਾ ਜੀ ਔਰ ਪਾਸਟਰ ਸੋਨੀਆ ਨਰੂਲਾ ਜੀ, ਉਹਨਾਂ ਦਾ ਪੁਤਲਾ ਸਾੜ ਕੇ ਉਹਨਾਂ ਦੀ ਭਾਵਨਾਵਾਂ ਨੂੰ ਨਹੀਂ ਬਲਕਿ ਸਾਡੀ ਭਾਵਨਾਵਾਂ ਨੂੰ ਠੇਸ ਪਹੁੰਚਾਇਆ ਹੈ। ਇਸ ਕਰਕੇ ਪੂਰਾ ਪੰਜਾਬ ਔਰ ਅੱਜ ਪੂਰਾ ਬਠਿੰਡਾ ਜਿਹੜਾ ਹੈ ਉਹ ਇਸ ਰੋਸ਼ ਦੇ ਵਿੱਚ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਭਾਨਾ ਸਿੱਧੂ ਔਰ ਤੇਜਸਵੀ ਜਿਹੜਾ ਮਨਹਾਸ ਹੈ ਔਰ ਇੱਕ ਜਿਹੜਾ ਦੁਆਬੀ ਹੈ, ਇਹਨਾਂ ਨੇ ਸਿੱਖ ਜਥੇਬੰਦੀਆਂ ਦੇ ਕੁਝ ਕੁ ਲੋਕਾਂ ਨੂੰ ਬਰਗਲਾ ਕੇ, ਉਹਨਾਂ ਨੂੰ ਆਪਣੇ ਵੱਲ ਕਰਕੇ ਸਾਡੇ ਮਸੀਹ ਕੌਮ ਦੇ ਜਿਹੜੇ ਕਹਿੰਦੇ ਜਿਹੜੇ ਆਤਮਿਕ ਆਗੂ ਨੇ, ਉਹਨਾਂ ਦਾ ਪੁਤਲਾ ਸਾੜ ਕੇ ਸਾਡੀ ਆਤਮਿਕ ਭਾਵਨਾ ਨੂੰ ਠੇਸ ਪਹੁੰਚਾਇਆ ਹੈ। ਔਰ ਅਸੀਂ ਚਾਹੁੰਦੇ ਹਾਂ ਪ੍ਰਸ਼ਾਸਨ ਦੇ ਅੱਗੇ ਕਿ ਇਹਨਾਂ ਤਿੰਨ ਬੰਦਿਆਂ ਦੇ ਉੱਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ, ਕਿਉਂਕਿ ਇੱਥੇ ਅੱਜ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਤੋਂ ਮੈਂ ਪੰਜਾਬ ਜਨਰਲ ਸੈਕਟਰੀ ਔਰ ਸਾਡੀ ਬ੍ਰਾਂਚ ਦੇ ਪ੍ਰਧਾਨ ਜਸਪਾਲ ਜੀ।
ਪ੍ਰਧਾਨ ਜੀ, ਤਿੰਨ ਬੰਦੇ ਕਿਹੜੇ ਨੇ?
ਭਾਨਾ ਸਿੱਧੂ ਔਰ ਤੇਜਸਵੀ ਯਾਦਵ ਔਰ ਇੱਕ ਦੁਆਬੀ, ਇਹ ਤਿੰਨ ਬੰਦੇ ਨੇ ਜੀ ਜਿਨ੍ਹਾਂ ਨੇ ਪੂਰੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ।
ਅਗਲੇ ਐਕਸ਼ਨ ਕੀ ਹੋਣਗੇ?
ਅਗਲਾ ਸਾਡਾ ਐਕਸ਼ਨ ਇਹੀ ਹੈ ਜੀ ਕਿ ਜੀ ਸੋਮਵਾਰ ਨੂੰ ਅਸੀਂ ਆਈਪੀ ਜਿਹੜਾ ਚੌਂਕ ਹੈਗਾ, ਅਸੀਂ ਉਹਦਾ ਘਿਰਾਵ ਕਰਨਾ ਹੈ ਔਰ ਉੱਥੇ ਆਲ ਪੰਜਾਬ ਤੋਂ ਨਹੀਂ, ਆਲ ਇੰਡੀਆ ਤੋਂ ਉੱਥੇ ਜਿਹੜੇ ਲੋਕ ਨੇ ਉਹ ਇਕੱਠੇ ਹੋ ਰਹੇ ਨੇ ਔਰ ਅਸੀਂ ਵੀ ਇੱਥੋਂ ਵੱਡੀ ਤਾਦਾਦ ਦੇ ਵਿੱਚ ਅਸੀਂ ਜਾ ਰਹੇ ਹਾਂ ਪੂਰੇ ਬਠਿੰਡਾ ਤੋਂ, ਔਰ ਕਿਉਂਕਿ ਬਠਿੰਡਾ ਦੇ ਵੱਖ-ਵੱਖ ਥਾਵਾਂ ਤੋਂ ਵੀ ਪੂਰੀ ਤਾਦਾਦ ਦੇ ਵਿੱਚ ਬਹੁਤ ਸਾਰੇ ਲੋਕ ਜਾ ਰਹੇ ਨੇ ਔਰ ਅਸੀਂ ਉੱਥੇ ਜਾ ਕੇ ਅਸੀਂ ਇਸ ਰੋਸ਼ ਨੂੰ ਹੋਰ ਵੀ ਜ਼ਿਆਦਾ ਤਿੱਖਾ ਕਰਾਂਗੇ।
ਅੱਜ ਕੀ ਕੀਤਾ ਜਾ ਰਿਹਾ ਤੁਹਾਡੇ ਵੱਲੋਂ?
ਅੱਜ ਸਾਡੇ ਵੱਲੋਂ ਜੀ ਇੱਥੇ ਬਹੁਤ ਵੱਡੀ ਤਾਦਾਦ ਦੇ ਵਿੱਚ ਇੱਥੇ ਭੈਣ ਭਾਈ ਇਕੱਠੇ ਹੋਏ ਨੇ, ਇਸੇ ਲਈ ਕਿ ਕਿਉਂਕਿ ਸਾਡੀ ਆਤਮਿਕ ਜਿਹੜੀ ਭਾਵਨਾਵਾਂ ਨੇ ਉਹਨਾਂ ਨੂੰ ਠੇਸ ਪਹੁੰਚਾਇਆ ਗਿਆ ਹੈ, ਕਿਉਂਕਿ ਗਾਹਾਂ ਜਿਹੜਾ ਸਾਡਾ ਕ੍ਰਿਸਮਸ ਆ ਰਿਹਾ ਹੈ ਉਹਨੂੰ ਵੀ ਖਰਾਬ ਕਰਨ ਦੀ ਕੋਸ਼ਿਸ਼ ਵਿੱਚ ਇਹ ਬੰਦੇ ਲੱਗੇ ਹੋਏ ਨੇ। ਸੋ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਕ੍ਰਿਸਮਸ ਦਿਹਾੜੇ ਦੀ ਵੀ ਜਿਹੜੀ ਸਿਕਿਉਰਿਟੀ ਹੈ ਉਹ ਯਕੀਨੀ।
ਮੈਂ ਜਸਪਾਲ ਸਿੰਘ, ਗਲੋਬਲ ਐਕਸ਼ਨ ਕਮੇਟੀ ਬਠਿੰਡਾ ਬ੍ਰਾਂਚ। ਅਸੀਂ ਇਸ ਦੇ ਲਈ ਇਕੱਠੇ ਹੋਏ ਹਾਂ ਜੋ ਕਿ ਕੁਝ ਚੰਦ ਲੋਕ, ਕੁੱਤੇ ਲੋਕਾਂ ਨੇ ਜੋ ਸਾਡੇ ਆਤਮਿਕ ਮਾਤਾ ਪਿਤਾ ਜੀ ਅਪੋਸਟਲ ਅੰਕੁਰ ਨਰੂਲਾ ਜੀ ਦੇ ਜਲੰਧਰ ਦੇ ਵਿੱਚ ਜਾ ਕੇ ਉਹਨਾਂ ਦੇ ਪੁਤਲੇ ਫੂਕੇ। ਅਸੀਂ ਉਹ ਕੁੱਤੇ ਬੰਦਿਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਤੁਸੀਂ ਹੁਣ ਬਹੁਤ ਜਲਦੀ, ਅਸੀਂ ਬਹੁਤ ਤੁਹਾਨੂੰ ਬਰਦਾਸ਼ਤ ਕਰ ਲਿਆ, ਇਸ ਕਰਕੇ ਹੁਣ ਬਰਦਾਸ਼ਤ ਨਹੀਂ ਕਰਾਂਗੇ। ਇਸ ਚੀਜ਼ ਦਾ ਤੁਹਾਨੂੰ ਅਸੀਂ ਜਵਾਬ, ਮੂੰਹ ਤੋੜ ਜਵਾਬ ਦੇਵਾਂਗੇ। ਬਹੁਤ ਜਲਦ ਅਸੀਂ ਵੱਡਾ ਕਰਦੇ ਹਾਂ। ਅਸੀਂ ਪ੍ਰਸ਼ਾਸਨ ਦੇ ਅੱਗੇ ਮੰਗ ਕਰਦੇ ਹਾਂ, ਅਗਰ 2 ਦਿਨਾਂ ਦੇ ਅੰਦਰ ਅੰਦਰ ਇਹਨਾਂ ਬੰਦਿਆਂ ਤੇ ਪਰਚਾ ਦਰਜ ਨਾ ਕੀਤਾ ਗਿਆ, ਬਣਦੀ ਕਾਰਵਾਈ ਨਾ ਕੀਤੀ ਗਈ, ਤਾਂ ਆਉਂਦੇ ਸੋਮਵਾਰ ਨੂੰ ਜੋ ਪੰਜਾਬ ਦਾ ਮਾਹੌਲ ਹੋਏਗਾ ਉਹ ਪ੍ਰਸ਼ਾਸਨ ਖੁਦ ਜ਼ਿੰਮੇਵਾਰ ਹੋਵੇਗਾ, ਉਸ ਦੇ ਵਿੱਚ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ। ਸਾਰਿਆਂ ਨੂੰ ਜੈ ਮਸੀਹ ਦੀ।
ਵੀ ਅੱਜ ਕੱਲ੍ਹ।